ਹਾਂ।
ਮੰਮਾ ਜੀ।
ਗੰਢੇ ਹੈ ਨਹੀਂ। ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਤੇ ਦਿਨ ਅੱਜ ਐਤਵਾਰ ਦਾ ਤੇ ਆਪਾਂ ਆਪਦੇ ਕੰਮ ਕਾਰ ਆ ਜਿਹੜੇ ਸਟਾਰਟ ਕਰ ਰੱਖੇ ਆ। ਤੇ ਅੱਜ ਅਸੀਂ ਠੀਕ ਨਹੀਂ ਮਾਵਾਂ ਧੀਆਂ, ਦੋਨੇ ਮਾਵਾਂ ਧੀਆਂ, ਸਾਨੂੰ ਖੰਘ ਜ਼ੁਕਾਮ ਤੇ ਫੀਵਰ ਹੋਇਆ ਪਿਆ। ਹਾਏ ਬੀਬੀ, ਅਸੀਂ ਵਿਆਹ ਜਾਣਾ ਤੇ ਅਸੀਂ ਬਿਮਾਰ ਹੋ ਗਏ ਤੇ ਆਥਣੇ ਪਕੌੜੇ ਖਾਣੇ ਆ ਤੇ ਖੰਘ ਜ਼ੁਕਾਮ ਵੀ ਪੂਰਾ।
ਨਾ ਖਾਇਓ, ਸਾਡੇ ਵਾਸਤੇ ਲਿਆ ਦਿਓ।
ਲੈ, ਹੁਣ ਉੱਥੇ ਖਾਧੇ ਬਿਨਾਂ ਹਨਾ ਵੀ ਕਿੱਥੋਂ ਰਿਹਾ ਜਾਂਦਾ।
ਕਿਹਦੇ ਵਿਆਹ
ਹੁਣ ਫੇਰ ਹੁਣ ਗੋਲੀਆਂ ਦਾ ਫੱਕਾ ਮਾਰ ਹਟੇ, ਖਾ ਲੀਆਂ ਗੋਲੀਆਂ, ਮੈਂ ਵੀ ਸਿੱਟ ਲੀਆਂ।
ਮੇਰੀ ਮੈਡਮ ਦੇ।
ਨਵਰੀਤ ਨੂੰ ਵੀ ਸਾਰਾ ਦਿਨ ਪਤਾ ਨਹੀਂ ਖੇਡੀ ਗਈ ਹਵਾ ਦੇ ਵਿੱਚ ਤਾਂ ਕਰਕੇ। ਤੇ ਸ਼ਾਮ ਨੂੰ ਜਦੋਂ ਇੱਕਦਮ ਜੇ ਸੌਂ ਗਏ, ਜਦੋਂ ਦੇਖਿਆ ਫਿਰ ਇਹਨੂੰ ਇੰਨਾ ਕੁ ਜ਼ਿਆਦਾ ਇਹਨੂੰ ਫੀਵਰ ਹੋਇਆ ਪਿਆ ਸੀਗਾ। ਫਿਰ ਇਹਨੂੰ ਮੈਡੀਸਨ ਦਿੱਤੀ। ਮੈਂ ਇਹਨੂੰ ਕਿਹਾ ਵੀ ਭਾਈ ਖੇਡਣਾ ਖੁੱਡਣਾ ਨਹੀਂ ਹੈਗਾ, ਆਪਦੀ ਰੈਸਟ ਕਰ, ਵਿਆਹ ਜਾਣਾ। ਕੋਈ ਗੱਲ ਨਹੀਂ, ਕੋਠੇ ਤੇ ਨਹੀਂ ਖੇਡਣਾ ਪੁੱਤ, ਕੋਠੇ ਤੇ ਹਜੇ ਨਾ ਮੌਸਮ ਸਹੀ ਨਹੀਂ ਹੈਗਾ ਗਾ ਤੇ ਹਵਾ ਚੱਲਦੀ ਹੈ। ਲਓ ਜੀ, ਦੇਖਦੇ ਹਾਂ, ਮੈਨੂੰ ਲੱਗਦਾ ਵੀ ਇੰਜੈਕਸ਼ਨ ਲਵਾਉਣਾ ਪਊਗਾ, ਫੇਰ ਹੀ ਸੈੱਟ ਹੋਵਾਂਗੇ। ਤੇ ਹੁਣ ਮੈਂ ਧੋ ਦਾਂ ਕੇਰਾਂ ਕੱਪੜੇ ਵਗੈਰਾ ਤੇ ਹਾਂਜੀ।
ਮੰਮਾ ਜੀ। ਇੱਥੋਂ ਦੁਖਦਾ ਬਸ ਮੇਰਾ।
ਹਾਂ, ਇੱਥੋਂ ਦੁਖਦਾ, ਇੱਥੇ ਧੁੱਪੇ ਪੈ ਜਾ ਪੁੱਤ।
ਬਿੰਦ ਕੁ ਬਹਿ ਜਾ।
ਗੋਲੀ ਲੈ ਲਾ ਹੋਰ।
ਪੀਂਘ ਤੇ, ਪੀਂਘ ਨਾਲ ਬਾਹਲਾ ਦੁਖਣ ਲੱਗਦਾ ਹੈਗਾ। ਨਾ ਚੜ੍ਹਿਆ ਕਰ।
ਖੰਘ ਦੀ ਵੀ ਸ਼ੀਸ਼ੀ ਮੰਗਾਉਣੇ ਆ ਜਾਂ ਇੰਜੈਕਸ਼ਨ ਲਵਾਉਣੇ ਆ, ਆਏਂ ਨਹੀਂ ਸੈੱਟ ਹੁੰਦੇ। ਮੁੜ ਕੇ ਫਿਰ ਸਕੂਲ ਵੀ ਜਾਣਾ ਹੈ।
ਤੇ ਆਈ ਆ, ਪੀ ਦੇਵੇ।
ਕਿਹਦੇ ਕੋਲੇ?
ਉਹ ਵੀ ਪਿਆ ਮੇਰੀ ਬਾਰੀ ਚ।
ਖੰਘ ਦੀ?
ਹਾਂ, ਇਹਦੀ ਹੈ।
ਮੈਂ ਹੀ ਲੈ ਲੈਣੀ, ਮੇਰਾ ਗਲਾ ਬਾਹਲਾ ਖਰਾਬ ਹੋਇਆ ਪਿਆ।
ਲੈ ਦੇ ਕੱਢ ਕੇ।
ਮੈਨੂੰ ਤਾਂ
ਉੱਥੇ ਬੋਤਲ ਕੋਲੇ ਪਈ ਆ।
ਮੈਂ ਚੱਕ ਲੈਣੀ ਆ।
ਮੈਂ ਚੱਕ ਲੂੰ।
ਪਿਆਜ਼ ਲੈ ਕੇ ਆਉਣਗੇ ਬੀਬੀ ਖੇਤੋਂ ਤੇ ਫਿਰ ਚਟਨੀ ਕਰਦੀ।
ਫੇਰ ਕਰਨੀ ਆ।
ਕਿੱਧਰੋਂ ਜਾਂਦੇ ਜਾਂਦੇ ਠੰਡ ਜੀ ਉਹ ਕਰਕੇ ਗਈ, ਬਿਮਾਰ ਕਰਕੇ ਗਈ ਆ। ਉਧਰੋਂ ਸਾਨੂੰ ਅਰਸ਼ ਦੇ ਵਿਆਹ ਦਾ ਇੰਨਾ ਚਾਅ ਸੀ ਤੇ ਮੌਕੇ ਤੇ ਆ ਕੇ ਕੰਡ। ਉਧਰੋਂ ਗਗਨ ਕਹਿੰਦੀ ਮੇਰੀ ਛੋਟੀ ਕੁੜੀ ਬਿਮਾਰ ਹੋਈ ਪਈ ਆ। ਮੌਕੇ ਤੇ ਆ ਕੇ ਪਤਾ ਨਹੀਂ ਕਿੱਧਰੋਂ ਕੀ ਦਾ ਕੀ ਬਣ ਗਿਆ। ਮੈਂ ਚੱਕਦੀ।
ਗੰਨੇ।
ਹੈ ਹੀ ਨਹੀਂ ਵਿੱਚ। ਕਰੜੇ ਵਾਲੇ ਆ। ਘਰ ਸਿੰਮੂ ਨੇ ਤਾਂ ਦੋ ਪੋਰੀਆਂ ਚੂਪੀਆਂ ਤੇ ਮੁੜ ਕੇ ਸੁੱਟ ਗਈ। ਆਈ ਮੇਰੇ ਤਾਂ ਦੰਦ ਨਿਕਲ ਜੂਗਾ। ਵਿੰਗੇ ਦੰਦ ਆਏ ਪਏ ਉਹਦੇ। ਆ ਪਈ ਡਿੱਗੀ ਬੱਠਲ ਕੋਲ। ਗਾਣੇ ਮੇਰਾ ਸਾਥ ਹੀ ਭੋਰੀ ਚੂਪ ਗਈ ਕਰਦਾ। ਇਹੋ ਜਿਹੀ ਛੱਡਤੀ ਇੱਕ ਉਹਨਾਂ ਨੇ ਸਿੰਮੂ ਵਰਗਿਆਂ ਨੇ। ਕਿਹਦੇ ਅਖੰਡ ਪਾਠ ਖੁੱਲ੍ਹਿਆ ਵਾ?
ਨੀਰਾ ਪਾਉਂਦੇ ਖੋਲਣੀ ਚ ਬਾਹਲਾ ਹੈ। ਹੈਂ? ਖੋਲਣੀ ਚ ਨੀਰਾ ਬਾਹਲਾ ਪਾਉਂਦੇ ਆ।
ਵੇਖੋ, ਇੰਨੇ ਗੰਨੇ ਖਾ ਲਏ।
ਲੱਗਿਆ ਪਿਆ ਅੱਜ ਤਾਂ।
ਸੰਤ ਗੋਬਿੰਦਰ ਕੀ।
ਕੁੱਤਿਆਂ ਦੇ ਭਰਾ ਦੇ।
ਖੰਡ ਪਾ ਕੇ। ਹਾਂ, ਸ਼ਾਇਦ ਹੋਰ ਵੇਖੀ ਪੁੱਤ, ਵੇਖਿਆ ਨਾ ਨਾ ਠੰਡੇ ਹੱਥ ਉਹੀ ਨਿਕਲੀ ਜਾਂਦਾ ਆ। ਵੇਖ ਆ ਰਾਜਾ ਚੂਪ ਲਾ ਇੱਕ ਅੱਧਾ। ਮੂੰਹ ਚੋਂ ਨਿਕਲੀ ਜਾਂਦਾ।
ਮੂੰਹ ਚੋਂ ਸਾਰਾ ਰਸ ਨਿਕਲਿਆ।
ਮੈਂ ਜਾਣਾ ਜਾਗੋ ਤੇ ਅੱਜ।
ਮੇਰੀ ਮੈਡਮ ਦਾ ਵਿਆਹ।
ਤਾਂ ਮੈਂ ਇਹ ਦੰਦ ਸਾਫ਼ ਕਰ ਰਿਹਾ।
ਮੇਰੀ ਮੈਡਮ ਦਾ ਵਿਆਹ। ਸਾਡੀਆਂ ਰੋਟੀਆਂ।
ਲਓ ਜੀ, ਟਾਈਮ ਹੋ ਗਿਆ 10:45 ਦਾ ਤੇ ਆਪਾਂ ਰੋਟੀ ਖਾਣ ਲੱਗੀ ਸੀ। ਅੱਜ ਦਹੀਂ ਲੱਸੀ ਵੀ ਨਹੀਂ ਨਸੀਬ। ਕੁੜੀਏ, ਤੂੰ ਵੀ ਕਿਉਂ ਖਾ ਰਹੀ ਆ? ਦੇਖੀ ਆਪਦੀ ਰੋਟੀ ਪੁੱਤ, ਕੱਚੀ ਹੈ, ਸਮੈਲੀ ਬਣਾ ਕੇ ਲੈ ਕੇ ਆਈ ਹੈ, ਲੈ।
ਆਏ ਟੁੱਟ ਗਈ ਮੇਰੀ ਤਾਂ ਅੱਖ। ਹਾਏ, ਮੇਰੀ ਇੱਕ ਅੱਖ ਟੁੱਟ ਗਈ।
ਓਹੋ, ਹਾਏ ਰੱਬਾ। ਚਲੋ ਰੋਟੀ ਖਾਈਏ।
ਮੈਂ ਪਹਿਲਾਂ ਸਮਾਈਲੀ ਵਾਲੀ ਖਾਊਂਗੀ।
ਕੱਚੀ ਆ ਯਾਰ। ਹਾਂ ਹੈ ਕੱਚੀ ਆ, ਪਤਾ ਨਾ ਖਾ ਇਹ।
ਨਹੀਂ ਕੱਚੀ।
ਬੀਬੀ ਨੇ ਖਾ ਲਈ। ਬੀਬੀ ਮੰਜਾ ਪਰੇ ਨੂੰ ਖਿੱਚੀ ਜਾਂਦੀ ਹੈ, ਪਰੇ ਨੂੰ ਖਿੱਚੀ ਜਾਂਦੀ ਹੈ।
ਤੇ ਕੇ ਆਂਦੀ ਹੈ।
ਲਓ ਜੀ, ਬੱਚੇ ਆਪਣੇ ਗਵਾਂਢੀਆਂ ਦੀ ਬੇਰੀ ਤੋਂ ਬੇਰ ਤੋੜ ਕੇ ਲਿਆਏ ਆ।
ਮੰਮੀ, ਵੱਡੇ ਵੱਡੇ ਲਈ ਆਂਦੀ।
ਜਦੋਂ ਕੋਲ ਦੀ ਬੈਨ ਟੱਪਦੀ ਹੁੰਦੀ ਸੀ, ਉਦੋਂ ਦੇਖ ਕੇ ਵੀ ਹਾਏ ਬੇਰ ਬੇਰ ਬੇਰ।
ਮੰਮੀ, ਵੱਡੇ ਸਾਰੇ ਲਈ ਆਂਦੇ ਆ। ਕੋਈ ਨਾ
ਤੋੜ ਹੀ ਲਿਆਏ। ਤੁਸੀਂ ਨਹੀਂ ਧੋਤੇ ਨਹੀਂ ਪੁੱਤ, ਧੋ ਲਓ ਪਹਿਲਾਂ, ਨੀਚੋਂ ਚੁੱਕੇ ਹੈਗੇ। ਡੌਗੀ ਵੀ ਹੁੰਦੇ ਫਿਰ ਉੱਥੇ, ਤੈਨੂੰ ਪਤਾ ਹੀ ਆ। ਨਹੀਂ ਨਹੀਂ, ਧਾਮੇ 'ਚ ਪਾ ਕੇ। ਚਾਹ ਬਣੀ ਜਾਂਦੀ ਹੈ, ਚਾਹ ਫੜਾਈਏ।
ਹਾਂਜੀ, ਤੇ ਸਮਰੀਤ ਗਈ ਆ ਨਹਾਉਣ ਤੇ ਮੈਂ ਨਹਾਇਆ ਹੀ ਸੀ ਪਹਿਲਾਂ ਤਾਂ, ਉਹ ਅੰਦਰ ਪਈ ਫੋਨ ਦੇਖੀ ਜਾਂਦੀ ਸੀ। ਆਹ ਦੇਖੋ, ਮੇਰੇ ਸੱਟ ਵੱਜ ਗਈ ਬਹੁਤ ਭੈੜੀ, ਕਾਂਟਾ ਵੱਜ ਗਿਆ ਮੇਰੇ। ਤੇ ਮੰਮਾ ਸਮਰੀਤ ਨੂੰ ਨਵਾ ਰਹੇ ਆ, ਮੈਂ ਨਹਾ ਲਈ। ਤੇ ਅੱਜ ਅਸੀਂ ਬੇਰ ਤੋੜ ਕੇ ਲਏ ਸੀ, ਉਹਦੇ ਕਾਂਟੇ ਹੀ ਇੱਥੇ ਲੱਗ ਗਏ। ਬੂਮਰਿੰਗ ਅਸੀਂ ਪਾਈ ਆ ਉੱਥੇ। ਠੀਕ ਹੈ, ਤੁਸੀਂ ਵੀ ਬਲੌਗ ਦੇ ਵਿੱਚ ਦੇਖਿਓ ਵੀ ਅਸੀਂ ਲਿਫਾਫਾ ਭਰ ਕੇ ਬੇਰ ਲਿਆਏ ਸੀ। ਠੀਕ ਹੈ, ਆ ਦੇਖੋ ਉਹਦੀਆਂ ਅਸੀਂ ਹੁਣ ਖਾਧੇ ਆ ਤੇ ਥੋੜ੍ਹੇ ਜਿਹੇ ਅਸੀਂ ਕੱਲ੍ਹ ਪਰਸੋਂ ਖਾ ਲਾਂਗੇ, ਵਾਧੂ ਆ। ਤੇ ਹੁਣ ਦੁਪਹਿਰੇ 'ਚ ਜਦੋਂ ਚਾਹ ਪੀਊਂਗਾ, ਚਾਹ ਤੋਂ ਬਾਅਦ ਮੇਰਾ ਜੀ ਕਰੂਗਾ ਵੀ ਉਹ ਖਾਊਂਗੀ ਤੇ ਉਹ ਖਾਊਂਗੀ ਮੈਂ। ਚਾਹ ਤੋਂ ਪਹਿਲਾਂ ਖਾ ਸਕਦੀ ਹਾਂ ਜਾਂ ਫਿਰ ਬਾਅਦ ਚੋਂ ਖਾਊਂਗੀ। ਪਰ ਜਾਂ ਫਿਰ ਬਾਹਰ ਸਾਡੀ ਪੀਂਘ ਪਈ ਆ, ਜਾਂ ਫਿਰ ਜੇ ਬਾਹਰ ਆਊਗੀ ਸਮਰੀਤ ਫਿਰ ਪੀਂਘ 'ਤੇ ਲੱਗ ਜਾਊ, ਜੇ ਅੰਦਰ ਜਾਊਗੀ ਫਿਰ ਫੋਨ 'ਤੇ ਲੱਗ ਜਾਊ।
ਮਨਰੀਤ ਮੈਮ ਜੀ, ਹੈ ਨਾ, ਸਮਰੀਤ ਨਾ ਮੈਨੂੰ, ਉਹ ਨਾ ਮੈਨੂੰ ਨਾ ਕੁਛ ਕਹਿੰਦੀ ਆ, ਤੁਸੀਂ ਉਦੋਂ ਨਾ ਸਕੂਲ ਦੇ ਵਿੱਚੋਂ ਪੁੱਛਿਓ। ਠੀਕ ਹੈ, ਤੁਸੀਂ ਉਹਦੇ ਵਿੱਚ ਪੁੱਛਿਓ ਉਹਨੂੰ ਵੀ ਉਹ ਨਾ ਉਹਨੂੰ ਹੋਰ ਕੁਛ ਕਹਿੰਦੇ ਉਹਨੂੰ, ਮੈਂ ਬਲੌਗ ਦੇ ਵਿੱਚ ਨਹੀਂ ਦੱਸਦੀ, ਤੁਸੀਂ ਸਕੂਲ ਦੇ ਵਿੱਚ ਉਹਨੂੰ ਪੁੱਛਿਓ ਕੱਲ੍ਹ, ਠੀਕ ਹੈ ਨਾ?
ਦੇ ਦੇ ਫਿਰ 2 ਮਿੰਟ ਤੂੰ ਮੇਰੀ ਚਾਹ ਠਾਰ ਫੁੱਕਾ ਮੈਂ ਚਾਰਜਰ ਫੜ ਕੇ ਲਿਆਉਣਾ ਨਾ।
ਹੁਣ ਕੀ ਕਰਦੇ ਹੋ ਹੁਣ ਤੁਸੀਂ? ਪਾਪਾ ਲੈ ਆਉਣਗੇ।
ਪਾਪਾ ਤਾਂ 5:15 5:30 ਨੂੰ ਆਊ, ਫਿਰ ਮੋਬਾਈਲ ਨਹੀਂ ਚਾਰਜ ਹੋਣਾ ਉੱਥੇ। 10 ਮਿੰਟ ਮੋਬਾਈਲ ਤੇ ਟਾਈਮ ਪਾਸ ਕਰਨਾ ਵਿਆਹ ਤੇ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੈ 4 ਦਾ, ਆਪਾਂ ਸਕੂਲ ਤੋਂ ਆ ਗਏ ਸੀ, ਹੁਣ ਬਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਸਰੀਰ ਹੈ ਜਿਹੜਾ ਹਜੇ ਵੀ ਸੈੱਟ ਨਹੀਂ, ਖੰਘ ਜ਼ੁਕਾਮ ਤੇ ਬੁਖਾਰ ਹੈ ਜਿਹੜਾ ਖਹਿੜਾ ਹੀ ਨਹੀਂ ਛੱਡ ਰਿਹਾ। ਤੇ ਆਪਣੇ ਜਿਹੜੇ ਤੁਸੀਂ ਜਾਗੋ ਵਾਲਾ ਬਲੌਗ ਦੇਖਿਆ ਹੋਣਾ ਨਾ, ਵਧੀਆ ਤੁਸੀਂ ਵੀ ਇੰਜੋਏ ਕੀਤਾ ਹੋਣਾ। ਤੇ ਅੱਜ ਮੇਰਾ ਇੱਥੇ ਖੜ੍ਹ ਕੇ ਬਲੌਗ ਹੈ ਜਿਹੜਾ ਸਟਾਰਟਿੰਗ ਕਰਨ ਦਾ ਮਤਲਬ ਹੈਗਾ ਕਿ ਟਿੱਡੋ ਆ ਗਈ ਅੱਜ ਜੀ। ਸੋਹਣੀ ਹੈ ਜੀ, ਸੋਹਣੀ ਸੋਹਣੀ ਹੈ, ਆਪਦੀ ਮੰਮਾ ਵਰਗੀ ਹੈ। ਇਹ ਜਰਸੀ ਗਾਂ ਜਿਹੜੀ ਆਪਣੀ ਅੱਜ ਸੂਈ ਹੈ ਸੁਬਾਹ। ਅੱਜ ਹੈਗੀ 10 ਤਰੀਕ ਤੇ ਅੱਜ ਹੀ ਮੇਰਾ ਬਰਥਡੇ ਆ ਤੇ ਅੱਜ ਬਰਥਡੇ ਵਾਲੇ ਦਿਨ ਹੈ ਜਿਹੜੀ ਟਿੱਡੂ ਆਈ ਹੈ। ਹੁਣ ਯਾਦ ਰਹੂਗਾ ਸਾਡੇ ਦੋਨਾਂ ਜਣੀਆਂ ਦਾ ਜਨਮ ਦਿਨ ਆ ਦੇਣਾ, ਜਨਮ ਦਿਨ ਇੱਕ ਦਿਨ ਦਾ ਹੋ ਗਿਆ। ਸੁੱਤੀ ਪਈ ਐ, ਉੱਠਦੀ ਨਹੀਂ ਸੁਸਤੂ ਨੀ ਚਿੜੀਏ। ਕੀ ਨਾਂ ਰੱਖੀਏ ਪੁੱਤੇ ਦਾ, ਸੋਹਣੇ ਕਾਕੇ ਦਾ?
ਪਰੀ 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 ਪਰੀ।
ਹੂੰ ਪਹਿਲਾਂ ਵੀ ਇਹ ਗਾਂ ਦੀ ਪਹਿਲਾਂ ਜਿਹੜੀ ਬੱਚੀ ਹੋਈ ਸੀ ਨਾ, ਤੇ ਉਹ ਵੀ ਇਹੋ ਜਿਹੀ ਸੀਗੀ। ਪਿਛਲੇ ਸਾਲ ਇਹਨੇ ਕਾਲੀ ਜਿਹੀ ਦਿੱਤੀ ਸੀ, ਇਸ ਸਾਲ ਇਹਦੇ ਵਰਗੀ ਆ, ਉਹਦੇ ਵਰਗੀ। ਇਹਦੇ ਜਿਹੜੇ ਬੱਛਰੂ ਹੁੰਦੇ ਆ ਉਹ ਛੋਟੇ ਛੋਟੇ ਜਿਹੇ ਹੁੰਦੇ ਆ। ਇਹ ਹੈ ਮੇਰੀ ਸਹੇਲੀ, ਮੇਰੀ ਸਹੇਲੀ ਆ ਗਈ ਇਹ, ਹਨਾ? ਕੁਛ ਨਹੀਂ ਕਹਿੰਦੀ ਪੁੱਤ, ਹਨਾ? ਟਿੱਡੋ, ਓਏ ਟਿੱਡੀ ਹੈ, ਖੜਾ ਹੋ ਓਏ, ਖੜਾ ਹੋ ਜਾ, ਚੱਲ ਖੜਾ ਹੋ,
ਖੜਾ ਨਹੀਂ ਹੋਇਆ ਜਾਂਦਾ ਉਹ ਤਾਂ, ਮੜੇ ਗਾਂਹ ਕਰ ਦਿਓ ਖਿੱਚ ਕੇ ਜਾਂ ਖੋਲ ਦੇ ਫਿਰ ਪੱਤੇ।
ਖੜੀ ਹੋ।
ਹੁਣ ਮੈਂ ਗੋਦੀ ਚੱਕੀ ਫਿਰ ਅੱਜ।
ਉਹ ਟਿੱਡੀ,
ਖੜਿਆ ਪਰੀ ਖੜਿਓ।
ਹੈ ਭੈਣ ਦੀ।
ਹਾਂ ਹਾਂ ਹਾਂ।
ਇਹ ਮੇਰੇ ਕੋਲ ਆਊਗਾ, ਇਹ ਮੇਰੇ ਕੋਲ। ਹਾਂ।
ਲੱਡੂ ਖਵਾ ਦੇਣਾ ਉਹਨਾਂ ਨੂੰ ਲੱਡੂ।
ਖੰਘ ਜ਼ੁਕਾਮ ਨਾਲ ਇੰਨਾ ਕੁ ਜ਼ਿਆਦਾ ਸਰੀਰ ਹੈ ਜਿਹੜਾ ਜਾਮ ਹੋਇਆ ਪਿਆ। ਤੇ ਆਪਣੇ ਕੋਲੇ ਕੱਲ੍ਹ ਸੰਡੇ ਵਾਲਾ ਵੀ ਜਿਹੜਾ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਿਹੜਾ ਬਲੌਗ ਬਣਾਇਆ ਸੀ ਉਹ ਪਿਆ ਹੈ, ਤੇ ਉਹ ਆਪਾਂ ਇਹਦੇ ਵਿੱਚ ਯਾਨੀ ਕਿ ਇਹਦੇ 'ਚ ਐਡ ਕਰ ਦਾਂਗੇ। ਫਿਰ ਜਿਹੜਾ ਇਹ ਵਾਲਾ ਬਲੌਗ ਹੈ ਸੰਡੇ ਦਾ ਤੇ ਮੰਡੇ ਦਾ ਜਿਹੜਾ ਇਕੱਠਾ ਉਹ ਕਰ ਦਾਂਗੇ। ਸਮਰੀਤ ਕੌਰ ਕਾਰਡ ਬਣਾਈ ਬੈਠੀ ਬਰਥਡੇ ਦੀ।
ਆ ਦੇਖ ਮੰਮੀ, ਆ ਲਿਖਿਆ, car car car, my teacher is a superstar. Rice rice rice, my teacher is very nice. Roses are red, skies are blue.
ਕਿਹਨੇ ਬਣਾਏ ਆ ਇਹ ਓਏ?
ਇਹ ਮੇਰੇ ਫਰੈਂਡ ਨੇ ਬਣਾਇਆ। ਆ ਮੰਮੀ, ਜੋਬ ਨੇ ਬਣਾਇਆ।
ਹਾਂ ਹਾਂ।
ਆ ਆਸ਼ਾ ਸ਼ਰਮਾ।
ਹਾਂ।
Thank you so much ਬੱਚੇ, ਐਡੇ ਸੋਹਣੇ ਕਾਰਡ ਬਣਾਏ। ਬਟ ਅੱਜ ਮੇਰਾ ਮੂਡ ਬਿਲਕੁਲ ਵੀ ਨਹੀਂ ਸੀ ਬਲੌਗ ਬਣਾਉਣ ਦਾ, ਪਰ ਮੈਂ ਆਪਦੀ ਪਰੀ ਦੇ ਕਰਕੇ ਬਲੌਗ ਬਣਾਉਣ ਲੱਗੀ। ਨਹੀਂ, ਮੂਡ ਨਹੀਂ ਸੀ ਮੇਰਾ ਜਮਾ ਵੀ। ਤੇ ਕੁਛ ਕੱਲ੍ਹ ਵਾਲਾ ਪਿਆ ਤੇ ਉਹ ਵਿੱਚ ਆਪਾਂ ਪਹਿਲਾਂ ਦੱਸ ਦਾਂਗੇ ਐਡ ਕੀਤਾ। ਸਰੀਰ ਹੈ ਜਿਹੜਾ ਸੈੱਟ ਨਹੀਂ
ਉਹ ਟਾਲ ਦੇ ਓਏ, ਬਹੁਤ ਬੱਕਰ ਲੈ ਬੱਕਰ ਨੂੰ।
ਅੱਜ ਦੇ ਦਿਨ। ਨਾਲੇ ਅੱਜ ਬਰਥਡੇ ਮੇਰਾ ਹੈ, ਨਾਲੇ ਪਰੀ ਦਾ ਹੋ ਗਿਆ, ਨਾਲੇ ਸਾਡੀ ਸੀਗੀ ਰਿੰਗ ਸੈਰੇਮਨੀ ਅੱਜ।
ਆਈ ਜਾਂਦੀ ਆ।
ਖੜੀ ਹੋ ਗਈ। ਦੇਖੋ ਏਡੇ ਕੁ ਹੁੰਦੇ ਆ ਚੂਚੇ ਜੀ,
ਪੋਟੀ ਕਰਨ ਖੜੀ ਹੋਈ, ਪੋਟੀ ਕਰਨ ਨੂੰ ਖੜੀ ਹੋਈ ਹੈਗੀ।
ਚੂਚੇ ਮੂਚੇ। ਕੋਈ ਨਹੀਂ, ਕੀ ਹੋ ਗਿਆ?
ਮੰਮੀ, ਤੁਹਾਡੇ ਕੋਲ ਹੀ ਆਉਂਦੀ ਆ।
ਮੇਰਾ ਸਾਥੀ ਹੈ ਇਹ ਬਸ ਹੁਣ, ਠੀਕ ਹੈ, ਇਹ ਮੇਰਾ ਸਾਥੀ ਰਹੂਗਾ ਇਹ। ਓਏ ਹੋਏ, ਡਿੱਗ ਪਈ।
ਹੈਲੋ,
ਮੈਂ ਯੂਨੀਫਾਰਮ ਵੀ ਨਹੀਂ ਚੇਂਜ ਕੀਤੀ। ਆ ਜਾ, ਆ ਜਾ।
ਤੂੰ ਪਰਾਂ ਹੋਇਆ, ਤੂੰ ਪਰਾਂ ਹੋਇਆ, ਤੂੰ ਪਰਾਂ ਹੋਇਆ।
ਆਪੇ ਜਾਓ। ਚਲ ਮੈਂ ਕੱਪੜੇ ਚੇਂਜ ਕਰਿਆ ਆਵਾਂ ਪਹਿਲਾਂ।
ਹਾਏ ਨੀ। ਹੈਲੋ, ਅੱਜ ਮੰਮੀ ਦਾ ਬੜੀ ਬੁਰੀ ਹਾਲਤ ਹੈ ਨਾ, ਮੰਮੀ ਦੇ ਸਾਰੇ ਦੁਖੀ ਜਾਂਦਾ।
ਸਾਰੀਆਂ ਮੈਡਮਾਂ ਆਈਆਂ ਸੀ ਵਿਆਹ ਤੇ।
ਹਾਂਜੀ, ਟਾਈਮ ਹੋ ਗਿਆ 8 ਦਾ ਤੇ ਆਪਾਂ ਆਪਣੇ ਕੰਮ ਕਾਰ ਨਿਬੇੜ ਲਏ ਤੇ ਵਲੌਗ ਹੈ ਜਿਹੜਾ ਥੋੜ੍ਹਾ ਬਹੁਤਾ ਬਣਿਆ ਬਸ। ਸਕੂਲੋਂ ਆ ਕੇ ਕੰਮ ਧੰਦੇ ਮਾੜੇ ਮੋਟੇ ਕੀਤੇ ਤੇ ਫੀਵਰ ਹੈ ਜਿਹੜਾ ਫੇਰ ਫੇਰ ਹੋ ਜਾਂਦਾ। ਮੈਨੂੰ ਪਤਾ ਨਹੀਂ ਕੀ ਪ੍ਰੋਬਲਮ ਹੋਈ ਪਈ ਹੈ। ਬੁਖਾਰ ਹੈ ਜਿਹੜਾ ਜਾਣੀ ਕਿ ਉਤਰਨ ਦਾ ਨਾਮ ਹੀ ਨਹੀਂ ਲੈਂਦਾ। ਫਿਰ ਫਿਰ ਮੈਡੀਸਨ ਵਗੈਰਾ ਲੈਤੀ, ਆ ਕੇ ਜਾਣੀ ਕਿ ਸੌਂ ਗਈ। ਸ਼ਾਮ ਜਿਹੇ ਨੂੰ ਜਦੋਂ ਮੈਂ ਕੰਮ ਧੰਦੇ ਕਰਕੇ ਹਟੀ, ਜਦੋਂ ਫੀਵਰ ਇੰਨਾ ਕੁ ਜ਼ਿਆਦਾ ਹੋ ਗਿਆ ਨਾ, ਫਿਰ ਤਾਂ ਧਾਰ ਕੱਢ ਕੇ ਜਿਹੜੀ ਗਾਂ ਸੂਈ ਹੋਈ ਹੈ ਨਾ, ਵੱਛੀ ਨੂੰ ਦੁੱਧ ਪਿਆ ਕੇ ਮੁੜ ਕੇ ਪੈ ਗਈ। ਫਿਰ ਇੱਕਦਮ ਤਾਂ ਬੱਚਿਆਂ ਵਾਂਗੂ ਰੋਵਾਂ ਮੈਂ, ਪਤਾ ਨਹੀਂ ਕਿਉਂ ਇੰਨਾ ਕੁ ਜ਼ਿਆਦਾ ਸਿਰ ਫਟ ਰਿਹਾ ਸੀ ਹੈ ਨਾ। ਤੇ ਫੀਵਰ ਹੈ ਜਿਹੜਾ ਹੋ ਜਾਂਦਾ, ਫਿਰ ਦਿਮਾਗ ਮਨ ਜਿਹਾ ਵੀ ਐਂ ਹੋ ਜਾਂਦਾ ਵੀ ਰੋਜ਼ ਹੀ ਹੋ ਜਾਂਦਾ। ਹੁਣ ਦੇਖੋ, ਤੇ ਵਲੌਗ ਹੈ ਬਿਲਕੁਲ ਵੀ ਨਹੀਂ ਬਣ ਸਕਿਆ, ਕਿਉਂਕਿ ਆਪਣੇ ਸਾਲ ਬਾਅਦ ਆਉਂਦਾ ਹੁੰਦਾ, ਖਾਸ ਦਿਨ ਹੀ ਹੁੰਦਾ, ਉਹਦੇ ਪ੍ਰਤੀ ਕੁਛ ਵੀ ਕੋਈ ਸੈਲੀਬ੍ਰੇਸ਼ਨ ਜਾਂ ਕੁਛ ਵੀ ਨਹੀਂ ਹੋਇਆ ਹੈ ਨਾ, ਨਹੀਂ ਹੋਈ। ਥੋੜ੍ਹਾ ਬਹੁਤਾ ਕੁਛ ਨਾ ਕੁਛ ਖਾਣ ਪੀਣ ਨੂੰ ਲੈ ਆਉਂਦੇ, ਬੱਚਿਆਂ ਨੂੰ ਲਿਆ ਦਿੰਦੇ, ਤੇ ਕੁਛ ਨਹੀਂ ਖਾਧਾ ਪੀਤਾ ਜਾਂਦਾ ਹੈਗਾ ਗਾ। ਹੁਣ ਤਾਂ ਇੱਕ ਤਾਂ ਅੰਦਰ ਨਾ ਜਾਣੀ ਕਿ ਜਿਵੇਂ ਕਹਿ ਦਿੰਦੇ ਆ ਵੀ ਇੰਨਾ ਕੁ ਜ਼ਿਆਦਾ ਖੰਘਿਆ ਵੀ ਨਹੀਂ ਜਾਂਦਾ ਹੈਗਾ, ਅੰਦਰੋਂ ਜਾਮ ਹੋਇਆ ਪਿਆ ਸਰੀਰ, ਪਤਾ ਨਹੀਂ ਕੀ ਹੋਇਆ ਪਿਆ। ਜਿੰਨਾ ਕੁ ਵੀ ਬਣਿਆ ਚਲੋ ਵਲੌਗ ਐਕਸੈਪਟ ਕਰਿਓ, ਠੀਕ ਹੋ ਜਾ ਜਲਦੀ ਜਲਦੀ। ਤੇ ਆਪਾਂ ਇਸ ਦੇ ਨਾਲ ਹੀ ਆਪਣੇ ਵਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।